ਸਵੇਰੇ ਮੈਨੂੰ ਕਹਿੰਦਾ ਵੀ ਨੱਠ ਜਾ ਇੱਥੋਂ, ਚੱਲ ਜਾ ਥਾਣੇ ਕਹਿੰਦਾ, ਜਿਹਨੂੰ ਮਰਜ਼ੀ ਗੱਲ ਕਰਾ ਦੇ ਮੈਨੂੰ, ਜੋ ਮਰਜ਼ੀ ਕਰ ਲੈ ਕਹਿੰਦੇ ਤੂੰ, ਜਾਂ ਤੂੰ ਇੱਥੇ ਗੰਦ ਪਾਇਆ ਕਹਿੰਦਾ ਇੱਥੇ, ਜਾਂ ਚੱਲ ਜਾ ਕਹਿੰਦਾ ਇੱਥੋਂ ਕਹਿੰਦਾ, ਥਾਣੇ ਚੱਲ ਜਾ ਕਹਿੰਦਾ।
ਕਿਉਂ ਗਾਲਾਂ ਕਿਉਂ ਕੱਢਦਾ ਤੁਹਾਨੂੰ, ਕੀ ਕਾਰਨ ਇਹਦਾ?
ਗਾਲੇ ਮੈਨੂੰ ਕਹਿੰਦਾ ਜੀ ਨਾਕਾ ਲਾ ਇੱਧਰ ਆ ਕੇ। ਮੈਂ ਕਿਹਾ ਮੈਂ ਨਹੀਂ ਨਾਕਾ ਲਾਉਣਾ ਆ, ਨਾਕਾ ਜੇ ਲਵਾਉਂਦਾ ਮੇਰੇ ਤੋਂ ਤਾਂ ਫਿਰ ਆਪ ਪੈਸੇ ਫੜਦਾ, ਲੱਕੜਾਂ ਦੀਆਂ ਗੱਡੀਆਂ ਤੋਂ ਵੀ ਆਪ ਪੈਸੇ ਲੈਂਦਾ, ਉਹਨਾਂ ਨੂੰ ਦਬਕੇ ਮਾਰ ਮਾਰ ਕੇ ਥੱਲੇ ਲਹਾਉਂਦਾ ਵੀ ਥੱਲੇ ਆ ਕੇ ਮੈਨੂੰ ਪੈਸੇ ਦੇਵੋ।
ਕਿੰਨੇ ਕਿੰਨੇ ਪੈਸੇ ਲੈਂਦਾ ਉਹ?
ਵੱਡੀਆਂ ਗੱਡੀਆਂ ਤੋਂ ਲੈਂਦਾ ਦੋ ਸੌ, ਨਿੱਕੀਆਂ ਗੱਡੀਆਂ ਤੋਂ ਲੈਂਦਾ ਸੌ। ਸਬਜ਼ੀਆਂ ਵਾਲੀਆਂ ਗੱਡੀਆਂ ਵੀ ਉੱਥੇ ਰੋਕਦਾ, ਜਿਹੜੀਆਂ ਕਦੀ ਰੋਕੀਆਂ ਨਹੀਂ ਸੀ, ਉਹ ਵੀ ਰੋਕ ਰੋਕ ਕੇ ਪੈਸੇ ਲੈਂਦਾ ਉਹਨਾਂ ਕੋਲੋਂ। ਕਹਿੰਦਾ ਤੁਸੀਂ ਐਂਟਰੀ ਕਿਉਂ ਨਹੀਂ ਕਰਾ ਕੇ ਜਾਂਦੇ ਇੱਥੇ?
ਨਹੀਂ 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 ਨਹੀਂ, ਇਹ ਤਾਂ ਭਾਜੀ ਇਹ ਤਾਂ ਜੇ ਦੇਖੋ ਇਹ ਤਾਂ ਐਵੇਂ ਹੀ ਇਲਜ਼ਾਮ ਲਾਉਣ ਵਾਲੀ ਗੱਲਾਂ ਹੋ ਜਾਂਦੀਆਂ, ਇਦਾਂ ਦਾ ਕੁਝ ਨਹੀਂ ਹੈਗਾ। ਮੈਂ ਉਹਨੂੰ ਕਾਹਦੇ ਗਾਲੀ, ਮੈਂ ਲੇਡੀ ਨੂੰ ਗਾਲਾਂ ਕੱਢੂੰਗਾ ਦੱਸੋ? ਜਿਹੜੀ ਮੁਲਾਜ਼ਮ ਆ, ਇੱਕ ਪੁਲਿਸ ਮੁਲਾਜ਼ਮ ਪੁਲਿਸ ਮੁਲਾਜ਼ਮ ਲੇਡੀ ਨੂੰ ਗਾਲਾਂ ਕੱਢੂ ਜਾਂ ਉਹਨੂੰ ਮਾਂ ਪਤਾ ਬੋਲੂ? ਮੈਂ ਜਦੋਂ ਆਇਆ ਸੀ ਨਾ ਇੱਥੇ, ਮੈਂ ਕਿਹਾ ਵੀ ਜਿਹੜਾ ਤੂੰ ਤੇਰਾ ਹਿਸਾਬ ਕਿਤਾਬ ਹੈ ਮੈਨੂੰ ਚੰਗਾ ਨਹੀਂ ਲੱਗਦਾ। ਜਿੱਦਾਂ ਹੁਣ ਕਿਤੋਂ ਸਬਜ਼ੀ ਵਾਲਾ ਲੰਘਦਾ, ਕੋਈ ਸਬਜ਼ੀ ਲੈ ਲਾ, ਕਿਤੋਂ ਕੋਈ ਕੱਪੜੇ ਵਾਲਾ ਲੰਘਦਾ, ਕੁਛ ਲਾ ਕੁਛ ਕਰ ਲਾ। ਮੈਂ ਕਿਹਾ ਇਹ ਚੰਗਾ ਨੀ ਲੱਗਦਾ, ਇਹ ਪੁਲਿਸ ਦੀ ਬੇਇੱਜ਼ਤੀ ਹੁੰਦੀ ਹੈ। ਹਾਂ ਥਾ ਥਾ ਛੱਡ, ਮੈਨੂੰ ਚੰਗਾ ਨਹੀਂ ਸੀ ਲੱਗਦਾ। ਫਿਰ ਮੈਂ ਐਸ ਐਚ ਓ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦੇ ਇਹਨੂੰ ਥਾਣੇ ਭੇਜ ਦੇ। ਆਹ ਗੱਲ ਹੋਈ ਆ ਬਸ, ਹੁਣ ਥਾਣੇ ਭੇਜਤਾ।
ਖਬਰ ਹੁਸ਼ਿਆਰਪੁਰ ਚਿੰਤਪੁਰਨੀ ਮਾਰਗ ਤੇ ਮੌਜੂਦ ਮੰਗੂਵਾਲ ਨਾਕੇ ਤੋਂ ਹੈ, ਜਿੱਥੇ ਕਿ ਨਾਕੇ ਤੇ ਡਿਊਟੀ ਕਰਦੀ ਪੰਜਾਬ ਪੁਲਿਸ ਦੀ ਇੱਕ ਮਹਿਲਾ ਮੁਲਾਜ਼ਮ ਵੱਲੋਂ ਆਪਣੇ ਡਿਊਟੀ ਅਫਸਰ ਤੇ ਲੋਕਾਂ ਨੂੰ ਪਰੇਸ਼ਾਨ ਕਰਕੇ ਰਿਸ਼ਵਤ ਲੈਣ ਅਤੇ ਉਸ ਨਾਲ ਗਾਲੀ ਗਲੋਚ ਕਰਨ ਦੇ ਦੋਸ਼ ਲਾਏ ਹਨ। ਆਲਾ ਅਧਿਕਾਰੀਆਂ ਪਾਸੋਂ ਉਕਤ ਏਐਸਆਈ ਵਿਰੁੱਧ ਕਾਰਵਾਈ ਦੀ ਮੰਗ ਕੀਤੀ ਹੈ।
ਮੇਰਾ ਨਾਮ ਜਸਵਿੰਦਰ ਕੌਰ ਆ, ਮੈਂ ਮੰਗੂਵਾਲ ਨਾਕੇ ਤੇ ਡਿਊਟੀ ਕਰਦੀ ਸੀਗੀ।
ਜੀ।
ਪਹਿਲਾਂ ਇੰਚਾਰਜ ਸੀਗੇ, ਉਹ ਬਦਲ ਦਿੱਤੇ ਸੀਗੇ, ਹੁਣ ਨਵਾਂ ਇੰਚਾਰਜ ਆਇਆ ਆ। ਇਹਨੂੰ ਮੈਨੂੰ ਤਿੰਨ ਚਾਰ ਦਿਨ ਹੋ ਗਏ ਦੇਖਦੀ ਨੂੰ, ਇਹ ਪੈਸੇ ਲਈ ਜਾਂਦਾ, ਉੱਥੇ ਨਾਕੇ ਲਾਈ ਜਾਂਦਾ ਆ, ਮੈਨੂੰ ਗੰਦੀਆਂ ਗੰਦੀਆਂ ਗਾਲਾਂ ਕੱਢਦਾ ਆ। ਜੇ ਮੈਂ ਕੁਛ ਕਵਾਂ ਤਾਂ ਕਹਿੰਦਾ ਨੱਠ ਜਾ ਇੱਥੋਂ, ਚੱਲ ਜਾ ਥਾਣੇ ਕਹਿੰਦਾ, ਜਿਹਨੂੰ ਮਰਜ਼ੀ ਗੱਲ ਕਰਾ ਦੇ ਮੈਨੂੰ, ਜੋ ਮਰਜ਼ੀ ਕਰ ਲੈ ਕਹਿੰਦੇ ਤੂੰ, ਜਾਂ ਤੂੰ ਇੱਥੇ ਗੰਦ ਪਾਇਆ ਕਹਿੰਦਾ ਇੱਥੇ, ਜਾਂ ਚੱਲ ਜਾ ਕਹਿੰਦਾ ਇੱਥੋਂ ਕਹਿੰਦਾ, ਥਾਣੇ ਚੱਲ ਜਾ ਕਹਿੰਦਾ।
ਕਿਉਂ ਗਾਲਾਂ ਕਿਉਂ ਕੱਢਦਾ ਤੁਹਾਨੂੰ, ਕੀ ਕਾਰਨ ਇਹਦਾ?
ਗਾਲੇ ਮੈਨੂੰ ਕਹਿੰਦਾ ਜੀ ਨਾਕਾ ਲਾ ਇੱਧਰ ਆ ਕੇ। ਮੈਂ ਕਿਹਾ ਮੈਂ ਨਹੀਂ ਨਾਕਾ ਲਾਉਣਾ ਆ, ਨਾਕਾ ਜੇ ਲਵਾਉਂਦਾ ਮੇਰੇ ਤੋਂ ਤਾਂ ਫਿਰ ਆਪ ਪੈਸੇ ਫੜਦਾ, ਲੱਕੜਾਂ ਵਾਲੀਆਂ ਗੱਡੀਆਂ ਤੋਂ ਵੀ ਆਪ ਪੈਸੇ ਲੈਂਦਾ, ਉਹਨਾਂ ਨੂੰ ਦਬਕੇ ਮਾਰ ਮਾਰ ਕੇ ਥੱਲੇ ਲਹਾਉਂਦਾ ਵੀ ਥੱਲੇ ਆ ਕੇ ਮੈਨੂੰ ਪੈਸੇ ਦੇਵੋ।
ਕਿੰਨੇ ਕਿੰਨੇ ਪੈਸੇ ਲੈਂਦਾ ਉਹ?
ਵੱਡੀਆਂ ਗੱਡੀਆਂ ਤੋਂ ਲੈਂਦਾ ਦੋ ਸੌ, ਨਿੱਕੀਆਂ ਗੱਡੀਆਂ ਤੋਂ ਲੈਂਦਾ ਸੌ। ਸਬਜ਼ੀਆਂ ਵਾਲੀਆਂ ਗੱਡੀਆਂ ਵੀ ਉੱਥੇ ਰੋਕਦਾ, ਜਿਹੜੀਆਂ ਕਦੀ ਰੋਕੀਆਂ ਨਹੀਂ ਸੀ, ਉਹ ਵੀ ਰੋਕ ਰੋਕ ਕੇ ਪੈਸੇ ਲੈਂਦਾ ਉਹਨਾਂ ਕੋਲੋਂ। ਕਹਿੰਦਾ ਤੁਸੀਂ ਐਂਟਰੀ ਕਿਉਂ ਨਹੀਂ ਕਰਾ ਕੇ ਜਾਂਦੇ ਇੱਥੇ?
ਕਾਹਦੀ ਐਂਟਰੀ ਕੀਤੀ ਜਾਂਦੀ ਉੱਥੇ?
ਜੀ ਆਹ ਲੱਕੜ ਵਾਲੀਆਂ ਜਿਹੜੀਆਂ ਗੱਡੀਆਂ ਆਉਂਦੀਆਂ, ਸਬਜ਼ੀਆਂ ਵਾਲੀਆਂ ਗੱਡੀਆਂ ਆਉਂਦੀਆਂ, ਕਦੀ ਅਸੀਂ ਸਬਜ਼ੀ ਵਾਲੀ ਗੱਡੀ ਦੀ ਕਦੀ ਐਂਟਰੀ ਕੀਤੀ ਨਹੀਂ ਸੀ, ਲੱਕੜ ਵਾਲੀਆਂ ਗੱਡੀਆਂ ਦੀ ਐਂਟਰੀਆਂ ਕਰਦੇ ਸੀਗੇ। ਉਹਨਾਂ ਨੂੰ ਦਬਕੇ ਮਾਰ ਕੇ ਕਹਿੰਦਾ ਵੀ ਥੱਲੇ ਆ ਕੇ, ਥੱਲੇ ਆ ਕੇ ਕਹਿੰਦਾ ਪਰਦੇ ਨਾਲ ਲੁਕੋ ਕੇ ਪੈਸੇ ਦੇ ਕੇ ਜਾਇਆ ਕਰੋ, ਜਾਂ ਉਹਨਾਂ ਦੇ ਕੋਲ ਚਲ ਜਾਂਦਾ, ਜਾਂ ਉਹਨਾਂ ਨੂੰ ਕਹਿੰਦਾ ਥੱਲੇ ਲੁਕੋ ਕੇ ਪੈਸੇ ਦਵੋ ਅੰਦਰ ਵੜ ਕੇ।
ਯਾਨੀ ਕਿ ਐਂਟਰੀ ਕੀ, ਯਾਨੀ ਉਹ ਤੋਂ ਉਹਨਾਂ ਤੋਂ ਪੈਸੇ ਮੰਗੇ ਜਾਂਦੇ ਆ?
ਹਾਂਜੀ, ਉਹਨਾਂ ਤੋਂ ਪੈਸੇ ਲੈਂਦਾ ਫਿਰ ਇਹ।
ਠੀਕ, ਤੇ ਉਹ ਪੈਸੇ ਕਿੱਥੇ ਆਪਣੀ ਜੇਬ 'ਚ ਪਾਉਂਦਾ?
ਆਪਣੀ ਜੇਬ 'ਚ ਪਾਉਂਦਾ ਆ, ਜੇ ਚਲਾਨ ਵੀ ਨਹੀਂ ਕਰਦਾ ਆ। ਕਿਸੇ ਤੋਂ ਪੰਜ ਹਜ਼ਾਰ ਪੰਜ ਸੌ ਰੁਪਈਆ ਲੈ ਲੈਂਦਾ, ਕਿਸੇ ਤੋਂ ਹਜ਼ਾਰ ਰੁਪਈਆ ਲੈ ਲੈਂਦਾ, ਕਿਸੇ ਤੋਂ ਦੋ ਸੌ ਰੁਪਈਆ ਲੈ ਕੇ ਚਲਾਨ ਬੁੱਕ ਦੇ ਵਿੱਚ ਰੱਖ ਕੇ ਫਿਰ ਪਰਦੇ ਨਾਲ ਆਪਣੀ ਸਕੂਟਰੀ ਦੇ ਵਿੱਚ ਪਾਉਂਦਾ ਫਿਰ ਇਹ। ਜੇ ਮੈਂ ਕਿਹਾ ਮੈਨੂੰ ਦੇ ਤਾਂ ਕਹਿੰਦਾ ਮੈਂ ਕਿਉਂ ਤੈਨੂੰ ਦੇਵਾਂ ਪੈਸੇ।
ਦਿਹਾੜੀ ਦੇ ਕਿੰਨੇ ਕੁ ਬੰਦੇ ਇੱਦਾਂ ਰੋਕੇ ਜਾਂਦੇ ਆ?
ਇਹ ਕਾਫੀ ਗੱਡੀਆਂ ਇਹਨਾਂ ਨੇ ਕੱਲ ਮੈਂ ਨੌ ਸਾਢੇ ਨੌ ਵਜੇ ਤੋਂ ਲੈ ਕੇ ਸਾਢੇ ਬਾਰਾਂ ਵਜੇ ਤੱਕ ਨਾਕਾ ਲਾਇਆ ਸੀਗਾ। ਪਰਸੋਂ ਵੀ ਇੱਦਾਂ ਹੀ ਲਾਇਆ, ਕੱਲ ਵੀ ਇੱਦਾਂ ਹੀ ਲਾਇਆ ਇਹਨੇ ਨਾਕਾ।
ਤੇ, ਤੇ ਅੱਜ ਤੁਸੀਂ ਉਹ ਤੋਂ ਨਾਰਾਜ਼ ਹੋ ਕੇ ਇੱਥੇ ਆ ਗਏ ਹੋ ਆਪਣੇ ਘਰ, ਕੀ ਕਾਰਨ ਇਹਦਾ?
ਹਾਂਜੀ, ਮੈਨੂੰ ਜੀ ਮੈਨੂੰ ਕਹਿੰਦਾ ਵੀ ਜਾਂ ਤਾਂ ਤੂੰ ਥਾਣੇ ਚੱਲ ਜਾ।
ਜਾਣੀ ਕਿ ਤੁਹਾਨੂੰ ਗਾਲਾਂ ਕੱਢਦਾ ਉਹਨੂੰ?
ਹਾਂਜੀ, ਮੈਨੂੰ ਗਾਲਾਂ ਦਿੰਦੇ, ਮੇਰੇ ਤੋਂ ਗਾਲ ਨਹੀਂ ਸੁਣ ਹੋਈ, ਮੈਂ ਆ ਗਈ ਫਿਰ ਬੱਸ ਚੜ੍ਹੀ, ਮੈਂ ਥਾਣੇ ਆ ਗਈ ਸੀਗੀ।
ਤੁਸੀਂ ਆਪਣੇ ਅਹ, ਜਿਹੜੇ ਥਾਣਾ ਇੰਚਾਰਜ ਹੈ ਜਾਂ ਐਸਐਚਓ, ਉਹਨੂੰ ਦੱਸਿਆ ਇਸ ਗੱਲ ਬਾਰੇ?
ਹਾਂਜੀ ਜੀ, ਮੇਰੀ ਫੋਨ 'ਤੇ ਗੱਲ ਹੋਈ ਸੀਗੀ ਉਹਨਾਂ ਦੇ ਨਾਲ, ਤਾਂ ਉਹ ਕਹਿੰਦੇ ਵੀ ਚਲੋ ਤੁਸੀਂ ਇੱਥੇ ਡਿਊਟੀ ਕਰੋ, ਤਾਂ ਮੈਂ ਉਹਨਾਂ ਦਾ ਕਹਿਣਾ ਮੰਨ ਲਿਆ ਸੀ। ਮੈਂ ਬਹਿ ਗਈ ਸੀ ਆਰਾਮ ਨਾਲ, ਡਿਊਟੀ ਕਰਨ ਲੱਗ ਪਈ ਸੀਗੀ। ਤਾਂ ਉਹ ਕਹਿੰਦਾ ਵੀ ਇੱਥੇ ਨਹੀਂ ਡਿਊਟੀ ਕਰਨੀ, ਤੂੰ ਆ ਕੇ ਇੱਥੇ ਕਹਿੰਦਾ ਨਾਕਾ ਲਾ, ਗੱਡੀਆਂ ਰੋਕ, ਤਾਂ ਚਲਾਨ ਕਰਨੇ ਆ। ਚਲਾਨ ਵੀ ਨਹੀਂ ਕਰਦਾ, ਉਹਨਾਂ ਤੋਂ ਪੈਸੇ ਲੈਂਦਾ।
ਤੇ ਜੇ ਨਾ ਸੁਣਵਾਈ ਹੋਈ, ਐਸਐਚਓ ਨਹੀਂ ਸੁਣੀ, ਤਾਂ ਫੇਰ ਅੱਗੇ ਕਿਹਨੂੰ ਮਿਲੋਗੇ ਤੁਸੀਂ ਜਾ ਕੇ?
ਤਾਂ ਮੈਂ ਜੀ ਡੀਐਸਪੀ ਨੂੰ ਮਿਲੂੰਗੀ, ਫਿਰ ਉਹਨਾਂ ਦੇ ਮੂਹਰੇ ਸ਼ਿਕਾਇਤ ਕਰੂੰਗੀ ਵੀ ਮੇਰੀ ਸੁਣਾਈ ਨਹੀਂ ਹੁੰਦੀ ਪਈ ਆ।
ਕੀ ਨਾਮ ਕੀ ਹੈ ਜੀ ਉਹਦਾ ਜਿਹੜਾ ਇੰਚਾਰਜ ਇਸ ਵੇਲੇ ਕਹਿ ਰਹੇ ਹੋ ਡਿਊਟੀ ਤੇ ਹੁੰਦਾ?
ਪੁਰਸ਼ੋਤਮ ਆ ਜੀ, ਪੁਰਸ਼ੋਤਮ।
ਏਐਸਆਈ ਹੈ?
ਹਾਂਜੀ।
ਠੀਕ ਹੈ। ਤੇ ਇਸ ਵੇਲੇ ਉਹ ਦਿਨ ਦੀ ਡਿਊਟੀ ਉਹਦੀ ਹੁੰਦੀ ਹੈ ਨਾ?
ਹਾਂਜੀ, ਦਿਨ ਦੀ ਡਿਊਟੀ ਹੁੰਦੀ ਆ।
ਤੇ ਕੀ ਕਹਿੰਦਾ ਉਹ ਕਿ ਤੁਹਾਨੂੰ ਜ- ਅਹ,
ਬਸ ਕਹਿੰਦਾ ਵੀ ਗੱਡੀਆਂ ਵਾਲਿਆਂ ਨੂੰ ਜਾਂ ਥੱਲੇ ਲਾ, ਤਾਂ ਉਹਨਾਂ ਨੂੰ ਮੇਰੇ ਕੋਲ ਲਿਆ, ਪੈਸੇ ਵੀ ਮੈਂ ਫੜਾਂ ਉਹਨਾਂ ਤੋਂ, ਜਾਂ ਪੈਸੇ ਉਹਨਾਂ ਤੋਂ ਥੱਲੇ ਲਾ ਕੇ ਕਹਿੰਦਾ ਪੈਸੇ ਤੂੰ ਫੜ ਕੇ ਮੈਨੂੰ ਦੇ।
ਹੂੰ।
ਦੂਜੇ ਪਾਸੇ ਡਿਊਟੀ ਤੇ ਤਾਇਨਾਤ ਏਐਸਆਈ ਪਰਸ਼ੋਤਮ ਨੇ ਆਪਣੇ ਤੇ ਲੱਗੇ ਦੋਸ਼ਾਂ ਨੂੰ ਨਕਾਰਦਿਆਂ ਕਿਹਾ ਕਿ ਉਕਤ ਮਹਿਲਾ ਮੁਲਾਜ਼ਮ ਵੱਲੋਂ ਜੋ ਦੋਸ਼ ਉਸ ਉੱਪਰ ਲਗਾਏ ਗਏ ਹਨ, ਉਹ ਸਰਾਸਰ ਝੂਠੇ ਅਤੇ ਬੇਬੁਨਿਆਦ ਹਨ।
ਮੇਰਾ ਨਾਮ ਪੁਰਸ਼ੋਤਮ ਹੈ ਜੀ, ਐਸਆਈ ਪੁਰਸ਼ੋਤਮ।
ਤੁਹਾਡੀ ਡਿਊਟੀ ਇੱਥੇ ਨਾਕੇ 'ਤੇ ਹੈ?
ਹਾਂਜੀ, ਨਾਕੇ ਤੇ ਜੀ।
ਕਿਹੜਾ ਨਾਕਾ ਹੈ?
ਇਹ ਨਾਕਾ ਮੰਗੂਵਾਲ, ਥਾਣਾ ਸਦਰ, ਹੁਸ਼ਿਆਰਪੁਰ।
ਅੱਛਾ ਜੀ। ਠੀਕ ਹੈ ਜੀ। ਅਤੇ ਇੱਥੇ ਕਿੰਨੇ ਮੁਲਾਜ਼ਮ ਨੇ?
ਇੱਥੇ ਸਰ ਜਿਹੜੇ ਹੈਗੇ ਆ ਜੀ, ਜਿੱਦਾਂ ਹੁਣ ਦਿਨ ਦੇ ਵਿੱਚ ਤਾਂ ਅਸੀਂ ਦੋ ਆ, ਅਤੇ ਰਾਤ ਦੇ ਵਿੱਚ ਜਿਹੜੇ ਉਹ, ਮ, ਤਕਰੀਬਨ ਤਿੰਨ ਚਾਰ, ਤਿੰਨ ਤੋਂ ਚਾਰ ਤੱਕ ਆ।
ਅੱਛਾ ਜੀ। ਠੀਕ ਹੈ ਜੀ।
ਹਾਂਜੀ
ਅਤੇ ਆਪਣੀ ਡਿਊਟੀ ਇੱਥੇ ਨਾਕੇ 'ਤੇ ਹੈ ਨਾ ਜੀ?
ਹਾਂਜੀ।
ਠੀਕ। ਅਤੇ ਇੱਕ ਇੱਥੇ ਮੈਡਮ ਹੁੰਦੇ ਸੀਗੇ, ਉਹਨਾਂ ਨੇ ਕਿਹਾ ਕਿ ਜੋ ਇੱਥੇ ਹੁਣ ਮੁਲਾਜ਼ਮ ਆਏ ਨੇ ਤੁਹਾਡਾ ਨਾਂ ਲੈ ਕੇ।
ਮੈਡਮ?
ਹਾਂਜੀ।
ਹਾਂਜੀ।
ਅਤੇ ਵੀ ਉਹਨਾਂ ਨੇ ਮੈਨੂੰ ਗਾਲਾਂ ਵਗੈਰਾ ਕੱਢੀਆਂ ਇੱਥੋਂ ਅਤੇ ਮੈਨੂੰ ਇੱਥੋਂ ਭੇਜ ਦਿੱਤਾ ਉਹਨਾਂ ਨੇ। ਕੋਈ ਇੱਦਾਂ ਦਾ ਵੀ ਹੋਇਆ?
ਦੇਖੋ ਸਰ, ਮੈਂ ਕੋਈ ਇੱਦਾਂ ਗਾਲੀ ਗਲੋਚ ਨਹੀਂ ਕੀਤਾ ਕਿਸੇ ਨੂੰ। ਮੈਂ ਤਾਂ ਐਸ ਐਚ ਓ ਸਾਹਿਬ ਨਾਲ ਗੱਲ ਕੀਤੀ ਆ।
ਅੱਛਾ ਜੀ।
ਮੈਂ ਕਿਹਾ ਸਰ ਇੱਦਾਂ ਦਾ ਕਰਕੇ ਗੱਲ ਆ। ਮੈਂ ਇੱਥੇ ਨਾਕੇ 'ਤੇ ਸੀ, ਇੱਥੇ ਖੜ੍ਹਾ, ਮੈਡਮ ਉਹ ਬੈਠੀ ਸੀ ਉਹ ਪਰਲੇ ਪਾਸੇ। ਮੈਂ ਕਿਹਾ ਵੀ ਮੇਰੇ ਨਾਲ ਨਾਕਾ ਲਾਓ ਆ ਕੇ ਇੱਥੇ ਆ ਕੇ, ਠੀਕ ਹੈ ਜੀ।
ਅੱਛਾ ਜੀ।
ਅਤੇ ਮੈਂ ਐਸ ਐਚ ਓ ਸਾਹਿਬ ਨਾਲ ਗੱਲ ਕਰਕੇ ਮੈਂ ਉਹਨਾਂ ਨੂੰ ਮੈਂ ਕਿਹਾ ਵੀ ਐਸ ਐਚ ਓ ਸਾਹਿਬ ਕਹਿੰਦੇ ਇਹਨੂੰ ਵਾਪਸ ਭੇਜ ਦੇ। ਬਸ ਆਹ ਗੱਲ ਹੋਈ, ਕੋਈ ਗਾਲੀ ਗਲੋਚ ਨਹੀਂ ਹੋਇਆ।
ਪਰ ਉਹ ਉਹ ਕਹਿੰਦੇ ਆ ਕਿ ਮੈਨੂੰ ਵਾਤਾਵਾ ਬੋਲਦੇ ਆ ਅਤੇ ਮੈਨੂੰ ਕਹਿੰਦੇ ਆ ਕਿ ਇੱਥੇ ਖੜ੍ਹ ਨਾਕੇ 'ਤੇ ਅਤੇ ਪੈਸੇ ਫੜ ਕੇ ਮੈਨੂੰ ਫੜਾ।
ਨਾ ਨਾ, ਕੁਛ ਨਹੀਂ, ਨਾ, ਇਹ ਗੱਲ ਬਿਲਕੁਲ ਸਰਾਸਰੀ ਗਲਤ, ਸਰਾਸਰੀ ਗਲਤ।
ਕੋਈ
ਇੱਦਾਂ ਕਦੀ ਹੋ ਸਕਦਾ? ਕੋਈ ਕਿਸੇ ਨੂੰ ਕਹਿ ਸਕਦਾ
ਕੋਈ ਇੱਥੋਂ ਐਂਟਰੀ ਵੀ ਲਈ ਜਾਂਦੀ ਆ?
ਹੈ?
ਗੱਡੀਆਂ ਜਿਹੜੀਆਂ ਲੰਘਦੀਆਂ, ਕੋਈ ਐਂਟਰੀ ਫੀਸ ਵੀ ਲਈ ਜਾਂਦੀ ਉਹਨਾਂ ਤੋਂ?
ਦੇਖੋ, ਅਸੀਂ ਕੋਈ ਐਂਟਰੀ ਨਹੀਂ ਲੈਂਦੀ। ਅਸੀਂ ਉਹਨੂੰ ਮੈਂ ਉਹਨੂੰ ਰੋਕਦਾ ਸਗੋਂ ਵੀ ਤੂੰ ਆਹ ਜਿਹੜਾ ਕੰਮ ਨਾ ਕਰ ਲੇਡੀ ਹੋ ਕੇ। ਮੈਨੂੰ ਤਾਂ ਚਾਰ ਪੰਜ ਦਿਨ ਹੀ ਹੋਏ ਹਲੇ। ਜਿਹੜਾ ਬੰਦਾ ਨਵਾਂ ਆਇਆ, ਉਹ ਕਿੱਦਾਂ ਦਾ ਇੱਦਾਂ ਦਾ ਕੰਮ ਕਰੂਗਾ, ਦੱਸੋ?
ਪਰ ਲੇਡੀਜ਼ ਦਾ ਕਹਿਣਾ ਹੈ ਕਿ ਜੇ ਇੱਕ ਦਿਨ ਦੀ ਜੋ ਇੱਥੇ ਫੀਸ ਆ ਸੱਤ।
ਉਹ ਲੇਡੀ ਦੀ ਤੇ ਜੇ ਤੁਸੀਂ ਲੇਡੀ ਦੀ ਗੱਲ ਮੇਰੇ ਤੋਂ ਇਲਾਵਾ ਪੁੱਛੋ ਨਾ, ਕਿਤੇ ਰਾਤ ਵਾਲਿਆਂ ਨੂੰ ਪੁੱਛ ਲਓ, ਤਾਂ ਫੇਰ ਤੁਹਾਨੂੰ ਪਤਾ ਲੱਗੇ।
ਅੱਛਾ, ਕੀ ਅਹ, ਕਹਿਣਾ ਕੀ ਚਾਹੁੰਦੇ ਵੀ ਤੁਸੀਂ ਜਿਹੜੇ ਉਹਨੇ ਇਲਜ਼ਾਮ ਲਾਏ ਉਹ ਦਰਅਸਲ ਗਲਤ ਆ?
ਨਹੀਂ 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 ਨਹੀਂ, ਇਹ ਤਾਂ ਭਾਜੀ ਇਹ ਤਾਂ ਜੇ ਦੇਖੋ, ਇਹ ਤਾਂ ਐਵੇਂ ਹੀ ਇਲਜ਼ਾਮ ਲਾਉਣ ਵਾਲੀ ਗੱਲਾਂ ਹੋ ਜਾਂਦੀਆਂ, ਇੱਦਾਂ ਦਾ ਕੁਛ ਨਹੀਂ ਹੈਗਾ। ਮੈਂ ਉਹਨੂੰ ਕਾਹਦੇ ਗਾਲੀ, ਮੈਂ ਲੇਡੀ ਨੂੰ ਗਾਲਾਂ ਕੱਢੂੰਗਾ, ਦੱਸੋ? ਜਿਹੜੀ ਮੁਲਾਜ਼ਮ ਆ, ਇੱਕ ਪੁਲਿਸ ਮੁਲਾਜ਼ਮ ਪੁਲਿਸ ਮੁਲਾਜ਼ਮ ਲੇਡੀ ਨੂੰ ਗਾਲਾਂ ਕੱਢੂ ਜਾਂ ਉਹਨੂੰ ਮਾਂ ਪਤਾ ਬੋਲੂ?
ਜੀ। ਲੇਡੀਜ਼ ਹੋਮਗਾਰਡ ਨੇ ਕਿ ਅਹ, ਪੰਜਾਬ ਪੁਲਿਸ?
ਹਾਂਜੀ,
ਲੇਡੀਜ਼ ਜਿਹੜੇ ਆ ਉਹ ਹੋਮਗਾਰਡ ਦੇ ਨੇ ਕਿ ਪੰਜਾਬ?
ਹੋਮ ਗਾਰਡ ਦੀ। ਇੱਦਾਂ ਕਦੀ ਹੋ ਸਕਦੀ ਆ? ਇਹ ਦੇਖੋ, ਇਹ ਤਾਂ ਇੱਕ ਉਹਨੂੰ ਇੱਥੋਂ ਨਾ ਇਹ ਅਹ, ਸਿਰਫ ਮੈਂ ਜਦੋਂ ਆਇਆ ਸੀ ਨਾ ਇੱਥੇ, ਮੈਂ ਕਿਹਾ ਵੀ ਜਿਹੜਾ ਤੂੰ ਤੇਰਾ ਹਿਸਾਬ ਕਿਤਾਬ ਹੈ, ਮੈਨੂੰ ਚੰਗਾ ਨਹੀਂ ਲੱਗਦਾ, ਇਹ ਚੇਂਜ ਕਰ ਦੇ।
ਕੀ ਹਟਾਤਾ ਹੋਇਆ ਹੁਣ ਉਹਨਾਂ ਨੇ?
ਦੇਖੋ, ਜਿੱਦਾਂ ਹੁਣ ਕਿਤੋਂ ਸਬਜ਼ੀ ਵਾਲਾ ਲੰਘਦਾ, ਕੋਈ ਸਬਜ਼ੀ ਲੈ ਲਾ, ਕਿਤੋਂ ਕੋਈ ਕੱਪੜੇ ਵਾਲਾ ਲੰਘਦਾ, ਕੁਛ ਲਾ, ਕੁਛ ਕਰ ਲਾ। ਮੈਂ ਕਿਹਾ ਇਹ ਚੰਗਾ ਨੀ ਲੱਗਦਾ, ਇਹ ਪੁਲਿਸ ਦੀ ਬੇਇੱਜ਼ਤੀ ਹੁੰਦੀ ਹੈ ਇਹ। ਹਾਂ ਥਾ ਥਾ ਛੱਡ, ਮੈਨੂੰ ਚੰਗਾ ਨਹੀਂ ਸੀ ਲੱਗਦਾ। ਫਿਰ ਮੈਂ ਐਸ ਐਚ ਓ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦੇ ਇਹਨੂੰ ਥਾਣੇ ਭੇਜ ਦੇ। ਆਹ ਗੱਲ ਹੋਈ ਆ ਬਸ, ਹੁਣ ਥਾਣੇ ਭੇਜਤਾ।
ਠੀਕ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।